ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਡਿਆਂ ਨੇ ਤਾਂ ਸਾਨੂੰ ਸਟੇਜਾਂ 'ਤੇ ਖੜ੍ਹ ਕੇ ਬੋਲਣ ਦਾ ਜਾਂ ਸਪੀਚਾਂ ਦੇਣ ਦਾ ਨਹੀਂ ਸਿਖਾਇਆ, ਪਰ ਫਿਰ ਵੀ ਬਾਬਾ ਬਲਬੀਰ ਸਿੰਘ, ਬਾਬਾ ਦਲਵੀਰ ਸਿੰਘ, ਇਹ ਸਾਰੇ ਫਿਰ ਕਹਿੰਦੇ ਬੋਲੋ, ਬੋਲਣਾ ਤਾਂ ਕੁਛ ਆਉਂਦਾ ਨਹੀਂ, ਪਰ ਫਿਰ ਵੀ ਤੁਹਾਨੂੰ ਇੱਕ ਬੇਨਤੀ ਕਰਨ ਲੱਗੇ ਹਾਂ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਤੇ ਸੰਤ ਬਾਬਾ ਮਹਿੰਦਰ ਸਿੰਘ ਚੰਨ ਮਾਜਰੇ ਵਾਲੇ, ਉਹਨਾਂ ਦੀ ਬਚਪਨ ਤੋਂ ਹੀ ਤੁਸੀਂ ਜ਼ਿੰਦਗੀ ਦੇਖ ਲਓ, ਬਹੁਤ ਜ਼ਿਆਦਾ ਸਾਦਗੀ ਵਿੱਚ ਰਹੇ। ਕੋਈ ਕਾਰਾਂ ਨਹੀਂ ਖਰੀਦੀਆਂ, ਮੋਟਰਸਾਈਕਲ, ਸਕੂਟਰ, ਵੱਡੀਆਂ ਬਿਲਡਿੰਗਾਂ ਨਹੀਂ ਪਾਈਆਂ। ਬਾਬਾ ਜੀ ਇਸ ਤਬੇਲੇ 'ਚ ਪੈਂਦੇ ਰਹੇ। ਸੰਤ ਮਹਾਰਾਜ ਜੀ ਜਦੋਂ ਦਾਸ ਉੱਥੇ ਸੇਵਾ ਕਰਨ ਆਇਆ ਤਾਂ ਬਾਥਰੂਮ ਵਗੈਰਾ ਕਰਨ ਵੀ ਬਾਹਰ ਜਾਂਦੇ ਸੀ, ਚੰਨ ਮਾਜਰੇ ਵਾਲੇ ਬਾਬਾ ਜੀ ਵੀ ਬਾਹਰ ਜਾਂਦੇ ਸੀ। ਅੱਜ ਆਪਾਂ ਉਹਨਾਂ ਦੇ ਦਰਸਾਏ ਮਾਰਗ ਤੋਂ ਬਹੁਤ ਦੂਰ ਜਾ ਰਹੇ ਹਾਂ। ਇਹੀ ਇੱਕ ਕਾਰਨ ਹੈ ਕਿ ਸਿੱਖ ਧਰਮ ਵਿੱਚ ਨਿਗਾਰ ਆ ਰਿਹਾ ਹੈ। ਗੁਰਸਿੱਖੀ ਤੋਂ ਆਪਾਂ ਦੂਰ ਹੁੰਦੇ ਜਾ ਰਹੇ ਹਾਂ ਤੇ ਆਪਣੇ ਵੱਡਿਆਂ ਦੀ ਦੱਸੇ ਮਾਰਗ ਤੋਂ, ਗੁਰੂ ਸਾਹਿਬ ਦੇ ਦੱਸੇ ਮਾਰਗ ਤੋਂ ਆਪਾਂ ਦੂਰ ਹੋ ਰਹੇ ਹਾਂ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਜਿਹੜੇ ਆਪਾਂ ਸਮਾਗਮ ਕਰਦੇ ਹਾਂ, ਬਰਸੀਆਂ ਮਨਾਉਂਦੇ ਹਾਂ, ਜਨਮ ਦਿਹਾੜੇ ਮਨਾਉਂਦੇ ਹਾਂ, ਉਹਨਾਂ ਦੀ ਯਾਦ ਵਾਸਤੇ ਹੀ ਮਨਾਉਂਦੇ ਹਾਂ ਤੇ ਉਹਨਾਂ ਦਾ ਆਪਾਂ ਨੂੰ ਯਾਦ ਕਰਾਇਆ ਜਾਂਦਾ ਕਿ ਕਿਵੇਂ ਸਾਡੇ ਵੱਡੇ ਜੀਵਨ ਬਤੀਤ ਕਰਦੇ ਸਨ, ਕਿਵੇਂ ਰਹਿੰਦੇ ਸਨ, ਤੇ ਸਾਨੂੰ ਉਹਨਾਂ ਦੇ ਦਰਸਾਏ ਮਾਰਗ 'ਤੇ ਚੱਲ ਕੇ ਗੁਰਬਾਣੀ ਦਾ ਰਸ ਸੁਣ ਕੇ ਤੇ ਉਹਨਾਂ ਨੂੰ ਤੇ ਚੱਲ ਕੇ ਆਪਣਾ ਤਾਂ ਜੋ ਜੀਵਨ ਹੈ ਸੁਖੀ ਬਣਾਉਣਾ ਚਾਹੀਦਾ। ਦੂਜੀ ਇੱਕ ਬੇਨਤੀ ਹੋਰ ਹੈ, ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਹਰੇਕ ਸਾਲ ਦੀ ਤਰ੍ਹਾਂ ਸੰਤ ਬਾਬਾ ਬਲਜਿੰਦਰ ਸਿੰਘ, ਜੋ ਕਿ ਮੌਜੂਦਾ ਮੁਖੀ ਰਾੜਾ ਸਾਹਿਬ ਨੇ, ਪਿਛਲੇ ਕਿਤੇ 20-25 ਸਾਲਾਂ ਤੋਂ ਹੰਸਾਲੀ ਸਾਹਿਬ ਦੀਵਾਨਾਂ ਦੀ ਸੇਵਾ ਕਰਦੇ ਨੇ। ਦਿਨ ਐਤਵਾਰ 16 ਫਰਵਰੀ ਨੂੰ ਦੀਵਾਨ ਸ਼ੁਰੂ ਹੋਣਗੇ ਅਤੇ 20 ਫਰਵਰੀ ਦਿਨ ਵੀਰਵਾਰ ਨੂੰ ਸੰਪੂਰਨਤਾ ਹੈ। ਉਸ ਦਿਨ ਅੰਮ੍ਰਿਤ ਸੰਚਾਰ ਵੀ ਹੋਵੇਗਾ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਜਿਨ੍ਹਾਂ ਜਿਹਨੇ ਅਜੇ ਤੱਕ ਗੁਰੂ ਵਾਲੇ ਨਹੀਂ ਬਣੇ, ਅੰਮ੍ਰਿਤ ਨਹੀਂ ਛਕਿਆ, ਜ਼ਰੂਰ ਜ਼ਰੂਰ ਉੱਥੇ ਦਰਸ਼ਨ ਦੇ ਕੇ ਅੰਮ੍ਰਿਤ ਛਕਿਓ। ਤੇ 16 ਤਰੀਕ ਨੂੰ ਐਤਵਾਰ ਹੋਣ ਕਾਰਨ।